ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my YouTube channel. ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਲੂ ਕੁਲਚੇ ਦੀ ਰੈਸਿਪੀ। ਤੇ ਜਿਹੜਾ ਅਸੀਂ ਇਹ ਕੁਲਚਾ ਬਣਾਵਾਂਗੇ, ਆਟੇ ਦੇ ਡੋ ਨਾਲ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਡੋ ਲਗਾ ਲੈਂਦੇ ਹਾਂ ਇੱਥੇ ਆਟੇ ਦਾ, ਕਿਉਂਕਿ ਤੁਹਾਨੂੰ ਪਤਾ ਹੈ ਜਿੱਦਾਂ ਮੈਦਾ ਡਾਈਜੈਸਟ ਹੋਣ ਵਿੱਚ ਟਾਈਮ ਲੈਂਦਾ ਵਾ, ਤੇ ਅਸੀਂ ਆਟੇ ਦਾ ਹੀ ਕੁਲਚਾ ਬਣਾਵਾਂਗੇ ਬੱਚਿਆਂ ਲਈ। ਤੇ ਇੱਧਰ ਸਾਡਾ ਡੋ ਜਿਹੜਾ ਬਿਲਕੁਲ ਤਿਆਰ ਹੋ ਗਿਆ ਹੋਇਆ ਵਾ, ਤੇ ਇਹਨੂੰ ਪੰਜ ਮਿੰਟ ਲਈ ਰੈਸਟ ਤੇ ਦੇਵਾਂਗੇ ਅਸੀਂ। ਇਹਨੂੰ ਕਵਰ ਕਰਕੇ ਰੱਖ ਦਿੰਨੇ ਆ ਪੰਜ ਮਿੰਟ ਲਈ। ਤੇ ਹੁਣ ਅਸੀਂ ਪੰਜ ਮਿੰਟ ਤੋਂ ਬਾਅਦ ਜਿਹੜਾ ਮੇਨ ਪ੍ਰੋਸੈਸ ਆ ਉਹ ਲੱਗੇ ਆਂ ਕਰਨ ਡੋ ਦਾ, ਜਿਹਦੇ ਨਾਲ ਸਾਡਾ ਜਿਹੜਾ ਕੁਲਚਾ ਵਾ ਕਰੰਚੀ ਬਣੇਗਾ। ਅਸੀਂ ਓਨਾ ਕੁ ਡੋ ਯੂਜ਼ ਕਰਾਂਗੇ ਜਿੰਨੇ ਕੁ ਅਸੀਂ ਕੁਲਚੇ ਤਿਆਰ ਕਰਨੇ ਆ। ਇੱਧਰ ਜਿਹੜਾ ਇਹ ਡੋ ਆ ਮੈਂ ਚਾਰ ਕੁਲਚਿਆਂ ਵਾਸਤੇ ਲੈ ਲਿਆ ਹੋਇਆ ਵਾ। ਤੇ ਇਹਨੂੰ ਤੁਸੀਂ ਸਲੈਬ ਤੇ ਗਰੀਸ ਕਰ ਲਓ ਥੋੜ੍ਹਾ ਆਇਲ ਨੂੰ, ਤੇ ਉਹਦੇ ਉੱਤੇ ਇੱਕਦਮ ਇਹਨੂੰ ਸੋਫਟ ਕਰ ਲਓ ਥੋੜ੍ਹਾ ਜਿਹਾ। ਤੇ ਇਹ ਤੋਂ ਬਾਅਦ ਅਸੀਂ ਇਹਨੂੰ ਵੇਲ ਲੈਂਦੇ ਹਾਂ ਵੇਲਣ ਦੀ ਹੈਲਪ ਨਾਲ। ਥਿਕਨੈਸ ਤੁਸੀਂ ਜਿੰਨੀ ਕੁ ਪਰਾਂਠੇ ਦੀ ਰੱਖਦੇ ਜੇ ਉਨੀ ਕੁ ਰੱਖਿਓ ਆਟੇ ਦੀ ਇਸ ਟਾਈਮ। ਵੇਲਣ ਤੋਂ ਬਾਅਦ ਬਹੁਤ ਜ਼ਿਆਦਾ ਪਤਲਾ ਜਾਂ ਬਹੁਤ ਜ਼ਿਆਦਾ ਇਹਨੂੰ ਮੋਟਾਈ 'ਚ ਨਹੀਂ ਰੱਖਣਾ, ਮੀਡੀਅਮ ਜਿਹਾ ਰੱਖਿਓ। ਤੇ ਹੁਣ ਅਸੀਂ ਇਹਦਾ ਮੇਨ ਪ੍ਰੋਸੈਸ ਜਿਹੜਾ ਉਹ ਲੱਗੇ ਆਂ ਕਰਨ। ਹੁਣ ਅਸੀਂ ਇਹਦੇ ਉੱਤੇ ਸਭ ਤੋਂ ਪਹਿਲਾਂ ਸੁੱਕਾ ਆਟਾ ਲਗਾਤਾ ਵਾ। ਤੇ ਹੁਣ ਅਸੀਂ ਜਿਹੜਾ ਘਿਓ ਆ ਡਾਲਡਾ, ਇਹਨੂੰ ਥੋੜ੍ਹਾ ਜਿਹਾ ਮੈਲਟ ਕਰ ਲਿਆ ਸੀ, ਇਹ ਉਹਦੇ ਉੱਤੇ ਲਗਾ ਦਿੰਦੇ ਹਾਂ ਚੰਗੀ ਤਰ੍ਹਾਂ। ਸਾਰੇ ਬੰਨੇ ਸਾਡਾ ਜਿਹੜਾ ਘਿਓ ਲੱਗ ਗਿਆ ਹੋਇਆ ਵਾ, ਯਾਨੀ ਗਰੀਸ ਹੋ ਗਿਆ ਹੋਇਆ ਵਾ। ਤੇ ਹੁਣ ਅਸੀਂ ਇਹਨੂੰ ਕਰਾਂਗੇ ਸੁੱਕੇ ਆਟੇ ਨਾਲ ਡਸਟ ਇੱਕ ਵਾਰੀ ਦੁਬਾਰਾ। ਤੇ ਹੁਣ ਅਸੀਂ ਇਹਨੂੰ ਫੋਲਡ ਕਰਾਂਗੇ। ਇੱਧਰ ਵੀ ਅਸੀਂ ਥੋੜ੍ਹਾ ਜਿਹਾ ਆਇਲ ਜਿਹੜਾ ਉਹ ਗਰੀਸ ਕਰ ਦਿੱਤਾ ਹੋਇਆ ਵਾ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਇੱਕ ਫੋਲਡ ਅਸੀਂ ਹੋਰ ਕਰਾਂਗੇ।
ਤੇ ਹੁਣ ਇਹ ਜਿਹੜਾ ਪ੍ਰੋਸੈਸ ਸਾਡਾ ਇੱਕ ਵਾਰੀ ਕੰਪਲੀਟ ਹੋ ਗਿਆ ਹੋਇਆ ਵਾ, ਤੇ ਹੁਣ ਅਸੀਂ ਇਹਨੂੰ ਪਲੇਟ ਉੱਤੇ ਕੱਢ ਕੇ ਤੇ ਕਵਰ ਕਰ ਦਿੰਦੇ ਆ ਪੌਣੇ ਨਾਲ, ਤੇ ਇਹਨੂੰ ਅਸੀਂ ਰੱਖ ਕੇ ਆਉਂਦੇ ਹਾਂ ਫਰਿੱਜ ਦੇ ਵਿੱਚ ਪੰਦਰਾਂ ਮਿੰਟ ਲਈ, ਤਾਂ ਜੋ ਜਿਹੜਾ ਸਾਡਾ ਇਹ ਡੋ ਬਿਲਕੁਲ ਸੈੱਟ ਹੋ ਜੇ, ਜਿਹੜਾ ਅਸੀਂ ਉੱਤੇ ਘਿਓ ਲਗਾਇਆ ਵਾ ਚੰਗੀ ਤਰ੍ਹਾਂ ਸੈੱਟ ਹੋ ਜਾਏਗਾ। ਇੱਧਰ ਅਸੀਂ ਆਲੂ ਜਿਹੜੇ ਬੋਇਲ ਕਰ ਲਏ ਹੋਏ ਸੀ ਤੇ ਉਹਨਾਂ ਨੂੰ ਪੀਲ ਆਫ ਕਰ ਲੈਂਦੇ ਆ। ਚਲੋ ਜੀ, ਇੱਧਰ ਸਾਡੇ ਜਿਹੜੇ ਆਲੂ ਆ ਸਾਰੇ ਛਿੱਲੇ ਗਏ ਆ, ਯਾਨੀ ਛਿਲਕਾ ਉਤਾਰ ਲਿਆ ਆਲੂ ਦਾ ਅਸੀਂ। ਤੇ ਹੁਣ ਅਸੀਂ ਇਹਨਾਂ ਨੂੰ ਕਰਾਂਗੇ ਗ੍ਰੇਟ। ਖੁੱਲੇ ਬਰਤਨ ਦੇ ਵਿੱਚ ਕਰ ਲਓ ਤੁਸੀਂ। ਮੈਂ ਬਿਲੀਕਸ਼ ਦਾ ਯੂਜ਼ ਕੀਤਾ ਵਾ, ਤੁਸੀਂ ਚਾਹੋ ਤੇ ਜੇ ਮੈਸ਼ਰ ਨਾਲ ਕਰਨਾ ਚਾਹੁੰਦੇ ਕਰ ਸਕਦੇ, ਪਰ ਇਹਦੇ ਨਾਲ ਜਿਹੜਾ ਇੱਕ ਆਲੂ ਦਾ ਡੋ ਕਾਫੀ ਸਮੂਥ ਬਣਦਾ ਵਾ, ਇਸ ਕਰਕੇ ਅਸੀਂ ਬਿੱਲੀ ਕਸ਼ ਨਾਲ ਇਹਨੂੰ ਗ੍ਰੇਟ ਕਰ ਲੈਂਦੇ ਹਾਂ ਇੱਕ ਵਾਰੀ। ਸਾਰੇ ਆਲੂ ਅਸੀਂ ਕਰ ਲਾਂਗੇ ਗ੍ਰੇਟ। ਤੇ ਹੁਣ ਅਸੀਂ ਜਿਹੜਾ ਇਹ ਆਲੂ ਸਾਡੇ ਬਿਲਕੁਲ ਚੰਗੀ ਤਰ੍ਹਾਂ ਮੈਸ਼ ਹੋ ਗਏ ਹੋਏ ਆ, ਤੇ ਇਹਨੂੰ ਅਸੀਂ ਇੱਕ ਸਾਈਡ ਤੇ ਕਰ ਦਿੰਦੇ ਆ। ਅਸੀਂ ਫਰਿੱਜ ਵਿੱਚੋਂ ਜਿਹੜਾ ਆਟਾ ਰੱਖਿਆ ਸੀ ਤਿਆਰ ਕਰਕੇ, ਉਹ ਲਿਆਏ ਆ ਦੁਬਾਰਾ ਤੋਂ। ਤੇ ਇੱਕ ਸਟੈਪ ਅਸੀਂ ਹੋਰ ਕਰਾਂਗੇ, ਜਿਹੜਾ ਅਸੀਂ ਘਿਓ ਗਰੀਸ ਕੀਤਾ ਸੀ, ਇੱਕ ਵਾਰੀ ਫਿਰ ਉਹ ਪ੍ਰੋਸੈਸ ਨੂੰ ਕਰਾਂਗੇ ਤੇ ਇਹਨੂੰ ਸੇਮ ਉਸੇ ਤਰ੍ਹਾਂ ਵੇਲ ਲਵਾਂਗੇ ਤੇ ਉੱਦਾਂ ਹੀ ਸੇਮ ਗਰੀਸ ਕਰਾਂਗੇ। ਤੁਸੀਂ ਇਹ ਜਿਹੜਾ ਸਟੈਪ ਆ ਮੈਂ ਤਾਂ ਦੋ ਵਾਰੀ ਕੀਤਾ ਵਾ, ਤੁਸੀਂ ਚਾਹੋ ਤੇ ਤਿੰਨ ਵਾਰੀ ਵੀ ਕਰ ਸਕਦੇ ਹੋ। ਇਹਦੇ ਨਾਲ ਜਿਹੜਾ ਸਾਡਾ ਪਰਾਂਠਾ ਵਾ ਜਿਹੜਾ ਕ੍ਰਿਸਪੀ ਬਣੇਗਾ ਕਾਫੀ। ਘਿਓ ਲਗਾਉਣ ਤੋਂ ਬਾਅਦ ਉੱਦਾਂ ਹੀ ਅਸੀਂ ਆਟਾ ਡਸਟ ਕਰ ਦਿੱਤਾ ਵਾ ਤੇ ਫਿਰ ਉਸੇ ਤਰ੍ਹਾਂ ਅਸੀਂ ਇਹਨੂੰ ਫੋਲਡ ਕਰਾਂਗੇ ਤੇ ਫਰਿੱਜ ਵਿੱਚ ਫਿਰ ਦਸ ਤੋਂ ਪੰਦਰਾਂ ਮਿੰਟ ਲਈ ਅਸੀਂ ਇਹਨੂੰ ਇੱਦਾਂ ਹੀ ਰੱਖ ਦਿੰਦੇ ਹਾਂ। ਚਲੋ ਜੀ, ਅਸੀਂ ਇਹਨੂੰ ਫਰਿੱਜ ਵਿੱਚ ਰੱਖ ਦਿੰਦੇ ਹਾਂ ਤਾਂ ਕਿ ਇਹ ਸੈੱਟ ਹੋ ਜੇ ਫਿਰ ਦੁਬਾਰਾ ਤੋਂ। ਤੇ ਇੱਧਰ ਅਸੀਂ ਜਿਹੜੇ ਆਲੂ ਗ੍ਰੇਟ ਕੀਤੇ ਹੋਏ ਆ, ਇਹਨਾਂ ਦੀ ਜਿਹੜੀ ਫਿਲਿੰਗ ਆ ਉਹ ਤਿਆਰ ਕਰ ਲੈਂਦੇ ਆ ਸਾਰੀ। ਇੱਧਰ ਬਰੀਕ ਹੀ ਅਸੀਂ ਪਿਆਜ਼ ਕੱਟਿਆ ਵਾ, ਹਰੀ ਮਿਰਚ ਤੇ ਅਦਰਕ, ਸਾਰੀਆਂ ਚੀਜ਼ਾਂ ਵਿੱਚ ਐਡ ਕਰ ਦਿੰਦੇ ਆਲੂ ਦੇ।
ਹੁਣ ਅਸੀਂ ਐਡ ਕਰਾਂਗੇ ਜਿਹੜੇ ਸਾਬਤ ਮਸਾਲੇ ਆ, ਜੀਰਾ, ਅਜਵਾਇਣ, ਕਾਲੀ ਮਿਰਚ ਅਤੇ ਸਾਬਤ ਧਨੀਆ ਲਿਆ ਵਾ। ਤੁਸੀਂ ਆਪਣੀ ਕੁਆਂਟਿਟੀ ਦੇ ਹਿਸਾਬ ਨਾਲ ਲੈ ਸਕਦੇ ਹੋ। ਅਤੇ ਇਹਨੂੰ ਆਪਾਂ ਹਲਕਾ ਜਿਹਾ ਕਰਸ਼ ਕਰਾਂਗੇ। ਬਹੁਤ ਫਾਈਨ ਇਹਦਾ ਪੇਸਟ ਨਹੀਂ ਤਿਆਰ ਕਰਨਾ, ਸਿਰਫ ਇਹਨੂੰ ਹਲਕਾ ਜਿਹਾ ਕਰਸ਼ ਕਰਾਂਗੇ। ਅਤੇ ਮੈਂ ਸਿੰਪਲ ਤਰੀਕੇ ਨਾਲ ਲੱਗੀ ਹਾਂ ਕਰਨ, ਇੱਕ ਪੌਣੇ ਵਿੱਚ ਇਹਨਾਂ ਨੂੰ ਕਰਕੇ ਅਤੇ ਵੇਲਣ ਨਾਲ ਇਹਨੂੰ ਆਪਾਂ ਥੋੜ੍ਹਾ ਜਿਹਾ ਕਰਸ਼ ਕਰ ਸਕਦੇ ਹਾਂ। ਤੁਸੀਂ ਡੰਡੇ ਕੁੰਡੇ 'ਚ ਜਿੱਦਾਂ ਵੀ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਪਰ ਮੈਂ ਸਿੰਪਲ ਜਿਹਾ ਤਰੀਕਾ ਲਿਆ ਵਾ। ਇਹਨੂੰ ਕਰਸ਼ ਕਰ ਲੈਂਦੇ ਹਾਂ। ਆਹ ਦੇਖੋ ਜੀ, ਸਾਰਾ ਕਰਸ਼ ਹੋ ਗਿਆ ਵਾ। ਅਤੇ ਹੁਣ ਅਸੀਂ ਇਹਨੂੰ ਐਡ ਕਰਨਾ ਵਾ ਪਿੱਠੀ ਦੇ ਵਿੱਚ। ਮੈਂ ਇਹਦੇ ਵਿੱਚ ਵੱਡਾ ਚਮਚ ਇੱਕ ਐਡ ਕੀਤਾ ਵਾ। ਅਤੇ ਥੋੜ੍ਹਾ ਜਿਹਾ ਮਸਾਲਾ ਅਸੀਂ ਬਚਾ ਲਾਂਗੇ, ਜਦੋਂ ਅਸੀਂ ਤਿਆਰ ਕਰਾਂਗੇ ਕੁਲਚਾ ਉਹਦੇ ਉੱਤੇ ਲਗਾਵਾਂਗੇ। ਇੱਧਰ ਅਸੀਂ ਲਿਆ ਵਾ ਪੁਦੀਨਾ ਸੁੱਕਾ, ਕਸੂਰੀ ਮੇਥੀ, ਹਿੰਗ ਅਤੇ ਅਨਾਰਦਾਨਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਵਿੱਚ ਐਡ ਕਰ ਦਿੰਦੇ ਹਾਂ ਪਿੱਠੀ ਦੇ। ਇੱਧਰ ਆ ਗਿਆ ਸਾਡਾ ਗਰਮ ਮਸਾਲਾ, ਜੀਰਾ ਪਾਊਡਰ, ਨਮਕ ਅਤੇ ਚਿਲੀ ਫਲੇਕਸ। ਇਹ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ, ਜੇ ਤੁਸੀਂ ਤਿੱਖਾ ਖਾਣਾ ਚਾਹੁੰਦੇ ਹੋ ਜ਼ਿਆਦਾ ਜਾਂ ਘੱਟ, ਕਿਸੇ ਜਿੱਦਾਂ ਦਾ ਵੀ ਤੁਸੀਂ ਖਾਣਾ ਚਾਹੁੰਦੇ ਹੋ ਐਡ ਕਰ ਲਓ। ਅਤੇ ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਸ਼ਰ ਦੀ ਹੈਲਪ ਨਾਲ ਮਿਕਸ ਕਰ ਦਿੰਦੇ ਹਾਂ। ਅਤੇ ਮਿਕਸ ਕਰਨ ਲਈ ਅਸੀਂ ਖੁੱਲ੍ਹਾ ਬਰਤਨ ਲੈ ਲਿਆ ਵਾ, ਯਾਨੀ ਪਲੇਟ ਜਾਂ ਥਾਲੀ ਕੁਛ ਵੀ ਲੈ ਲਓ। ਚਲੋ ਜੀ, ਅਸੀਂ ਮਿਕਸ ਕਰ ਦਿੰਦੇ ਹਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਸ ਵਿੱਚ, ਤਾਂ ਕਿ ਸਾਡੀ ਪਿੱਠੀ ਇੱਕਦਮ ਵਧੀਆ ਤਿਆਰ ਹੋ ਜੇ। ਸਾਰੀ ਫਿਲਿੰਗ ਅਸੀਂ ਜਿਹੜੀ ਆ ਤਿਆਰ ਕਰ ਲਈ ਹੋਈ ਆ ਅਤੇ ਹੁਣ ਅਸੀਂ ਕਰਾਂਗੇ ਕੁਲਚੇ ਦੀ ਤਿਆਰੀ। ਇੱਧਰ ਅਸੀਂ ਜਿਹੜਾ ਆਪਣਾ ਡੋ ਸੈੱਟ ਹੋ ਕੇ ਤਿਆਰ ਆ, ਉਹਨੂੰ ਫਰਿੱਜ ਚੋਂ ਕੱਢ ਲਿਆਏ ਆ। ਅਤੇ ਹੁਣ ਅਸੀਂ ਜਿੰਨੇ ਵੀ ਕੁਲਚੇ ਬਣਾਉਣੇ ਆ, ਉਹ ਉਨੀ ਅਸੀਂ ਕਟਿੰਗ ਕਰ ਲੈਂਦੇ ਹਾਂ। ਪਹਿਲਾਂ ਵੇਲ ਲਾਂਗੇ। ਥਿਕਨੈਸ ਅਸੀਂ ਸਿਰਫ ਪਰਾਂਠੇ ਜਿੰਨੀ ਰੱਖਾਂਗੇ, ਜ਼ਿਆਦਾ ਨਹੀਂ ਰੱਖਾਂਗੇ। ਅਤੇ ਕਰਦ ਦੀ ਹੈਲਪ ਨਾਲ ਅਸੀਂ ਜਿੰਨੇ ਬਣਾਉਣੇ ਆ ਉਨੇ ਅਸੀਂ ਕੱਟ ਲਿਆ ਵਾ। ਪੇੜੇ ਤਿਆਰ ਕਰਾਂਗੇ ਇਸ ਤੋਂ ਬਾਅਦ ਇਹਨਾਂ ਨੂੰ।
ਤੇ ਹੁਣ ਅਸੀਂ ਇਹਦੇ ਵਿੱਚ ਜਿਹੜੀ ਆਲੂ ਆਲੂ ਦੀ ਫਿਲਿੰਗ ਤਿਆਰ ਕੀਤੀ ਆ ਆਪਣੀ ਪਿੱਠੀ, ਉਹਨੂੰ ਐਡ ਕਰਾਂਗੇ। ਤੇ ਸੇਮ ਉੱਦਾਂ ਹੀ ਅਸੀਂ ਇਹਦਾ ਪੇੜਾ ਜਿਹੜਾ ਤਿਆਰ ਕਰਕੇ ਤੇ ਰੱਖ ਲੈਂਦੇ ਹਾਂ। ਚਲੋ ਜੀ, ਹੁਣ ਅਸੀਂ ਇਹਨੂੰ ਕਰਾਂਗੇ, ਵੇਲਾਂਗੇ। ਤੇ ਜਦੋਂ ਅਸੀਂ ਇਹਨੂੰ ਵੇਲਾਂਗੇ, ਤੁਸੀਂ ਕੋਈ ਵੀ ਸ਼ੇਪ ਦੇ ਲਿਓ, ਓਵਲ ਦੇ ਲਿਓ, ਸਰਕਲ, ਜਿਹੜੀ ਵੀ ਸ਼ੇਪ ਦੇਣਾ ਚਾਹੁੰਦੇ ਹੋ। ਇੱਥੇ ਮੈਂ ਸਾਰੀ ਸ਼ੇਪ ਦਿੱਤੀ ਆ, ਓਵਲ ਵੀ ਦਿੱਤੀ ਆ, ਸਰਕਲ ਵੀ। ਬਸ ਥਿਕਨੈਸ ਦਾ ਧਿਆਨ ਰੱਖਣਾ, ਜ਼ਿਆਦਾ ਪਤਲਾ ਨਹੀਂ ਤੁਸੀਂ ਇਹਨੂੰ ਵੇਲ ਲੈਣਾ, ਨਹੀਂ ਤਾਂ ਤੁਹਾਡਾ ਜਿਹੜਾ ਕੁਲਚਾ ਵਾ ਫਟ ਜਾਏਗਾ ਚੁੱਕਣ ਲੱਗਿਆ। ਚਲੋ ਜੀ, ਇਹ ਸਾਡਾ ਵੇਲ ਕੇ ਬਿਲਕੁਲ ਤਿਆਰ ਆ ਤੇ ਇਹਨੂੰ ਪਲੇਟ ਉੱਤੇ ਕੱਢ ਲੈਂਦੇ ਹਾਂ ਇੱਕ ਟਰੇ ਵਿੱਚ। ਤੇ ਸਾਰੇ ਕੁਲਚੇ ਜਿਹੜੇ ਵੇਲ ਕੇ ਅਸੀਂ ਸਭ ਤੋਂ ਪਹਿਲਾਂ ਤਿਆਰ ਕਰ ਲੈਂਦੇ ਹਾਂ। ਹੁਣ ਦੂਸਰਾ ਅਸੀਂ ਕੁਲਚਾ ਵੀ ਓਵਲ ਸ਼ੇਪ 'ਚ ਲੱਗੇ ਹਾਂ ਤਿਆਰ ਕਰਨ। ਇਹਨੂੰ ਵੀ ਟਰੇ ਉੱਤੇ ਕੱਢ ਲੈਂਦੇ ਹਾਂ ਤੇ ਇੱਕ ਪੌਣੇ ਨਾਲ ਅਸੀਂ ਕਵਰ ਕਰ ਦੇਵਾਂਗੇ ਇਹਨਾਂ ਨੂੰ। ਇੱਧਰ ਅਸੀਂ ਜਿਹੜੀ ਕੜਾਹੀ ਆ ਗੈਸ ਉੱਤੇ ਰੱਖ ਦਿੱਤੀ ਆ। ਇਹ ਕੁਲਚਾ ਅਸੀਂ ਕੜਾਹੀ 'ਚ ਲੱਗੇ ਹਾਂ ਤਿਆਰ ਕਰਨ। ਤੇ ਜਦੋਂ ਸਾਡੀ ਕੜਾਹੀ ਗਰਮ ਹੋ ਜਾਏਗੀ ਤੇ ਉਦੋਂ ਅਸੀਂ ਐਡ ਕਰਾਂਗੇ ਵਿੱਚ ਕੁਲਚਾ। ਤੇ ਇੱਧਰ ਜਿਹੜੀ ਅਸੀਂ ਫਿਲਿੰਗ ਬਚਾਈ ਸੀ ਸਾਬਤ ਮਸਾਲੇ ਦੀ, ਕਰਸ਼ ਕੀਤਾ ਸੀ ਜਿਹਨੂੰ, ਤੇ ਵਿੱਚ ਥੋੜ੍ਹਾ ਜਿਹਾ ਅਸੀਂ ਕਸੂਰੀ ਮੇਥੀ ਐਡ ਕਰ ਦਿੱਤੀ ਆ। ਤੇ ਕੁਲਚੇ ਨੂੰ ਇੱਥੇ ਰੱਖ ਕੇ ਸਲੈਬ ਦੇ ਉੱਤੇ ਥੋੜ੍ਹਾ ਜਿਹਾ ਪਾਣੀ ਲਗਾਵਾਂਗੇ ਬਰਸ਼ ਨਾਲ। ਤੇ ਪਾਣੀ ਲਗਾਉਣ ਤੋਂ ਬਾਅਦ ਅਸੀਂ ਜਿਹੜਾ ਇਹ ਕਰਸ਼ ਕੀਤਾ ਮਸਾਲਾ ਵਾ ਇਹਦੇ ਉੱਤੇ ਲਗਾ ਦਿੰਨੇ ਆ ਸਾਰੇ ਕੁਲਚੇ ਤੇ। ਤੇ ਇਹਨੂੰ ਬਿਲਕੁਲ ਹਲਕੇ ਜਿਹੇ ਹੱਥਾਂ ਨਾਲ ਹੁਣ ਅਸੀਂ ਚੁੱਕਾਂਗੇ ਤੇ ਕੜਾਹੀ ਵਿੱਚ ਐਡ ਕਰ ਦਿੰਦੇ ਹਾਂ। ਕੜਾਹੀ ਸਾਡੀ ਬਿਲਕੁਲ ਗਰਮ ਆ। ਚਲੋ ਜੀ, ਕੜਾਹੀ ਵਿੱਚ ਲਗਾ ਦਿੰਨੇ ਇਹਨੂੰ ਤੇ ਥੋੜ੍ਹਾ ਜਿਹਾ ਪਾਣੀ ਅਸੀਂ ਸਾਈਡ ਤੇ ਲਗਾ ਦਿੰਨੇ ਆ ਬਰਸ਼ ਨਾਲ, ਤਾਂ ਕਿ ਇਹ ਜਿਹੜਾ ਇੱਕਦਮ ਕਰੰਚੀ ਬਣੇ। ਫਲੇਮ ਜਿਹੜੀ ਅਸੀਂ ਹਾਈ ਤੋਂ ਬਿਲਕੁਲ ਲੋ ਕਰ ਦਿੱਤੀ ਆ ਤੇ ਇਹਨੂੰ ਲਿਡ ਲਗਾ ਕੇ ਕਵਰ ਕਰ ਦਿੰਨੇ ਆ।
ਹਾਂਜੀ, ਦੋ ਤਿੰਨ ਮਿੰਟ ਤੋਂ ਬਾਅਦ ਅਸੀਂ ਚੈੱਕ ਕਰਨ ਲੱਗੇ ਹਾਂ ਅਤੇ ਇਹਦੀ ਜਿਹੜੀ ਸਾਈਡ ਆ ਉਹਨੂੰ ਵੀ ਪਲਟਾ ਦਿੰਦੇ ਹਾਂ। ਇੱਕ ਸਾਈਡ ਤੋਂ ਜਿਹੜਾ ਸਾਡਾ ਕੁਲਚਾ ਵਾ ਪੱਕ ਗਿਆ ਵਾ ਅਤੇ ਕ੍ਰਿਸਪ ਹੋ ਗਿਆ ਹੋਇਆ ਵਾ ਕਾਫੀ। ਅਤੇ ਹੁਣ ਅਸੀਂ ਦੂਸਰੀ ਸਾਈਡ ਵੀ ਇਹਨੂੰ ਸੇਕ ਲਵਾ ਲੈਂਦੇ ਹਾਂ ਕੜਾਹੀ ਦੇ ਵਿੱਚ। ਫਲੇਮ ਅਸੀਂ ਬਹੁਤ ਜ਼ਿਆਦਾ ਲੋ ਮੀਡੀਅਮ ਮੀਡੀਅਮ 'ਚ ਰੱਖਾਂਗੇ, ਲੋ ਨਹੀਂ ਕਰਨੀ। ਅਤੇ ਹੁਣ ਅਸੀਂ ਫਿਰ ਦੋ ਤਿੰਨ ਮਿੰਟ ਤੋਂ ਬਾਅਦ ਇਹਨੂੰ ਚੈੱਕ ਕਰਦੇ ਹਾਂ। ਹਲਕਾ ਜਿਹਾ ਪੌਣੀ ਨਾਲ ਪ੍ਰੈਸ ਕਰਾਂਗੇ ਤਾਂ ਕਿ ਜਿਹੜਾ ਇਹ ਆਸਾਨੀ ਨਾਲ ਕੜਾਹੀ ਚੋਂ ਨਿਕਲ ਆਵੇ। ਦੋ ਮਿੰਟ ਲਈ ਫਿਰ ਲਿਡ ਲਗਾ ਦਿੰਦੇ ਹਾਂ। ਅਤੇ ਇੱਧਰ ਅਸੀਂ ਪਲੇਟ ਕੁਲਚੇ ਵਾਲੀ ਤਿਆਰ ਕਰ ਲੈਂਦੇ ਹਾਂ, ਸਰਵ ਕਰਾਂਗੇ ਇਹਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਜਿਹੜੇ ਛੋਲੇ ਦੀ ਰੈਸਿਪੀ ਤੁਹਾਡੇ ਨਾਲ ਐਡ ਕੀਤੀ ਆ, ਤੁਸੀਂ ਘਰ ਬਣਾ ਸਕਦੇ ਹੋ। ਅਤੇ ਕੌਲੀ ਵਿੱਚ ਅਸੀਂ ਛੋਲੇ ਐਡ ਕਰ ਲਏ ਆ। ਅਤੇ ਇੱਧਰ ਅਸੀਂ ਜਿਹੜਾ ਸੈਲਡ ਲਈ ਪਿਆਜ਼, ਮਿਰਚ ਅਤੇ ਨਿੰਬੂ ਆ, ਉਹ ਲਗਾਵਾਂਗੇ ਪਲੇਟ ਦੇ ਵਿੱਚ। ਅਤੇ ਇੰਨੇ ਟਾਈਮ ਨੂੰ ਜਿਹੜਾ ਸਾਡਾ ਕੁਲਚਾ ਉਹ ਵੀ ਤਿਆਰ ਹੋ ਗਿਆ ਹੋਏਗਾ, ਦੇਖਦੇ ਹਾਂ, ਉਹਨੂੰ ਵੀ ਚੈੱਕ ਕਰਦੇ ਹਾਂ। ਆਹ ਦੇਖੋ ਜੀ, ਸਾਡਾ ਕੁਲਚਾ ਇੱਕਦਮ ਕ੍ਰਿਸਪ ਹੋ ਗਿਆ ਹੋਇਆ ਵਾ। ਅਤੇ ਹੁਣ ਅਸੀਂ ਇਹਨੂੰ ਪਲੇਟ ਵਿੱਚ ਲਗਾਉਂਦੇ ਹਾਂ ਅਤੇ ਖਾਣ ਲਈ ਸਰਵ ਕਰਦੇ ਹਾਂ, ਬੱਚਿਆਂ ਨੂੰ ਦਿੰਦੇ ਹਾਂ। ਅਤੇ ਤੁਸੀਂ ਜਿਹੜੇ ਆ ਦੇਖੋ ਜੀ, ਨਾਲੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਸਾਡਾ ਜਿਹੜਾ ਕੁਲਚਾ ਕਾਫੀ ਕ੍ਰਿਸਪੀ ਬਣਿਆ ਹੋਇਆ ਵਾ। ਅਤੇ ਅਸੀਂ ਆਟੇ ਦਾ ਹੀ ਯੂਜ਼ ਕਰਕੇ ਕੁਲਚਾ ਤਿਆਰ ਕੀਤਾ ਵਾ। ਅਤੇ ਤੁਸੀਂ ਵੀ ਆਸਾਨੀ ਨਾਲ ਜਿਹੜਾ ਇਹ ਕੁਲਚਾ ਘਰ ਤਿਆਰ ਕਰ ਸਕਦੇ ਹੋ। ਅਤੇ ਜੇ ਤੁਹਾਨੂੰ ਮੇਰੀ ਇਹ ਕੁਲਚੇ ਦੀ ਰੈਸਪੀ ਵਧੀਆ ਲੱਗ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅਤੇ ਚਲੋ ਜੀ, ਅਸੀਂ ਇੱਦਾਂ ਟੇਸਟ ਕਰਦੇ ਹਾਂ ਅਤੇ ਤੁਸੀਂ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਨਾ। ਅਤੇ ਇਸੇ ਤਰ੍ਹਾਂ ਅਸੀਂ ਜਿਹੜੇ ਬਾਕੀ ਦੇ ਕੁਲਚੇ ਆ ਤਿਆਰ ਕਰ ਲੈਂਦੇ ਹਾਂ। ਅਤੇ ਇਸ ਟਾਈਮ ਮੇਰੇ ਕੋਲ ਬਟਰ ਨਹੀਂ ਹੈਗਾ ਸੀ, ਇਸ ਕਰਕੇ ਮੈਂ ਜਿਹੜਾ ਦੇਸੀ ਘਿਓ ਆ ਉਹ ਕੁਲਚੇ 'ਤੇ ਲਗਾ ਦਿੱਤਾ ਵਾ।
ਸਾਡੀ ਪਲੇਟ ਇੱਕਦਮ ਤਿਆਰ ਆ। ਅਤੇ ਤੁਸੀਂ ਵੀ ਜਿਹੜੀ ਇਹ ਰੈਸਿਪੀ ਆ ਟਰਾਈ ਕਰਕੇ ਜ਼ਰੂਰ ਦੇਖਿਓ।